ਅਕਾਲੀ ਦਲ ਦੇ ਸਾਬਕਾ ਮੰਤਰੀ ਸਾਬਕਾ ਮੰਤਰੀ ਸੀਗੇ ਖਜ਼ਾਨਾ ਮੰਤਰੀ ਪ੍ਰਵਿੰਦਰ ਸਿੰਘ ਢੀਂਡਸਾ ਨੇ ਭਗਵੰਤ ਮਾਨ ਨੂੰ ਸਿੱਧੀ ਚੇਤਾਵਨੀ ਦਿੱਤੀ। ਉਹਨਾਂ ਦਾ ਕਹਿਣਾ ਕਿ ਲੋਕ ਸਭਾ ਦੇ ਵਿੱਚ ਇਸ ਵਾਰ ਲੋਕ ਤੁਹਾਨੂੰ ਮੂੰਹ ਤੋੜ ਜਵਾਬ ਦੇਣਗੇ, ਕਿਉਂਕਿ ਤੁਹਾਡੇ ਤੁਸੀਂ ਲੋਕਾਂ ਦੇ ਸਵਾਲਾਂ ਦੇ ਉੱਤੇ ਖਰੇ ਨਹੀਂ ਉਤਰੇ। ਉੱਥੇ ਹੀ ਪ੍ਰਵਿੰਦਰ ਸਿੰਘ ਢੀਂਡਸਾ ਦਾ ਕਹਿਣਾ ਕਿ ਤੁਹਾਨੂੰ ਉਮੀਦਵਾਰ ਲਈ ਕੈਂਡੀਡੇਟ ਨਹੀਂ ਲੱਭ ਰਹੇ, ਤੁਸੀਂ ਕਲਾਕਾਰਾਂ ਅਤੇ ਮੰਤਰੀਆਂ ਦਾ ਸਹਾਰਾ ਲੈ ਰਹੇ ਹੋ।
ਤਿਆਰੀ ਤਾਂ ਸਾਰੀਆਂ ਪਾਰਟੀਆਂ ਦੀ ਹੁੰਦੀ ਹੈ। ਅਸੀਂ ਜੋ ਜੋ ਵੀ ਪਾਰਟੀ ਫੈਸਲਾ ਕਰੂਗੀ, ਜੋ ਹੁਕਮ ਲਾਊਗੀ, ਉਹਦੇ 'ਤੇ ਪੂਰੀ ਦ੍ਰਿੜਤਾ ਨਾਲ ਅਸੀਂ ਲੜਾਈ ਲੜਾਂਗੇ। ਤਾਂ ਖਾਸ ਹੀ ਆਮ ਤਾਂ ਹੁਣ ਹੈ ਹੀ ਨਹੀਂ, ਉਹਦਾ ਖਾਸ ਆਦਮੀ ਪਾਰਟੀ, ਉਹਦਾ ਨਾਮ ਬਦਲ ਜਾਣਾ ਚਾਹੀਦਾ ਹੈ। ਆਪ ਨਹੀਂ ਖਾਸ, ਕੇ ਏ ਐਸ ਖਾਸ ਹੋ ਜਾਊਗਾ, ਖਾਸ ਆਦਮੀ ਪਾਰਟੀ ਕੇ ਏ ਪੀ। ਸੋ ਇਸ ਕਰਕੇ ਹੁਣ ਮੰਤਰੀਆਂ ਤੋਂ ਬਿਨਾਂ ਜਾਂ ਦੂਜੀ ਪਾਰਟੀਆਂ ਨੂੰ ਦੇ ਭਗੌੜਿਆਂ ਤੋਂ ਬਿਨਾਂ ਅਤੇ ਕਲਾਕਾਰਾਂ ਤੋਂ ਬਿਨਾਂ ਉਹਨਾਂ ਨੂੰ ਕੋਈ ਨਹੀਂ ਦਿਖਿਆ। ਜਿਹੜੇ ਵੋਲੰਟੀਅਰ ਦੀ ਗੱਲ ਕਰਦੇ ਸੀ, ਉਹ ਕਿੱਥੇ ਗਿਆ ਵੋਲੰਟੀਅਰ? ਅੱਜ ਉਹ ਵੋਲੰਟੀਅਰ ਦੀ ਗੱਲ ਹੀ ਛੱਡ ਗਏ ਵੀ ਜੀ ਸਾਡੇ ਵੋਲੰਟੀਅਰਾਂ ਨੂੰ ਅਸੀਂ ਕਰਾਂਗੇ। ਆਮ ਭਗਵੰਤ ਸਿੰਘ ਮਾਨ ਜਦ ਐਮ ਪੀ ਸੀ, ਉਹ ਕਦੇ ਕਿਸੇ ਤੋਂ ਵਿਚਾਰੇ ਕਿਸੇ ਮਿਸਤਰੀ ਤੋਂ, ਕਿਸੇ ਦਿਹਾੜੀਦਾਰ ਤੋਂ ਨਹੀਂ ਪੱਥਰ ਰਖਾਉਂਦੇ ਹੁੰਦੇ ਸੀ। ਜਦ ਦੇ ਮੁੱਖ ਮੰਤਰੀ ਬਣੇ, ਉਸ ਤੋਂ ਬਾਅਦ ਤਾਂ ਕੋਈ ਇਹਨੂੰ ਦਿਹਾੜੀਦਾਰ ਨਹੀਂ ਦਿਖਿਆ, ਕੋਈ ਮਿਸਤਰੀ ਨਹੀਂ ਦਿਖਿਆ। ਕੀ ਇਹ ਸਿਰਫ ਸੱਤਾ ਹਾਸਲ ਕਰਨ ਵਾਸਤੇ ਪਖੰਡ ਸੀਗੇ? ਕੀ ਇਹ ਸਿਰਫ ਇਹਦਾ ਜਵਾਬ ਤਾਂ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇਊਗੀ, ਪਰ ਇੰਨਾ ਪਖੰਡ ਮੈਂ ਕਦੇ ਜ਼ਿੰਦਗੀ 'ਚ ਨਹੀਂ ਦੇਖਿਆ ਜਿੰਨਾ ਇਹਨਾਂ ਨੇ ਕੀਤਾ ਪੰਜਾਬ ਦੇ ਲੋਕਾਂ ਨਾਲ। ਜੋ ਇਹਨਾਂ ਨੇ ਵੱਡਾ ਧੋਖਾ ਕੀਤਾ, ਉਹਦਾ ਹਿਸਾਬ ਹੁਣ ਲੋਕ ਇੱਕ ਇੱਕ ਚੀਜ਼ ਦਾ ਹਿਸਾਬ ਇਹਨਾਂ ਤੋਂ ਲੈਣਗੇ। ਹੁਣ ਤੋਂ ਮੈਂ ਤੁਹਾਨੂੰ ਸਾਡੀ ਪਾਰਟੀ ਦੀ ਗੱਲ ਕਰਦਾ, ਸਾਨੂੰ ਹੋਰ ਬਥੇਰੀਆਂ ਪਾਰਟੀਆਂ ਨੇ ਕਿਹਾ ਵੀ ਸਾਡੇ ਵਿੱਚ ਆਓ, ਅਸੀਂ ਕਿਹਾ ਅਸੀਂ ਹੋਰ ਕਿਸੇ 'ਚ ਰਲ ਹੀ ਨਹੀਂ ਸਕਦੇ। ਸਾਨੂੰ ਆਮ ਆਦਮੀ ਪਾਰਟੀ ਨੇ ਵੀ ਆਫਰ ਦਿੱਤੀ ਪਿਛਲੀਆਂ ਚੋਣਾਂ 'ਚ ਵੀ ਤੁਸੀਂ ਸਾਨੂੰ ਇੰਨੀਆਂ ਸੀਟ ਟਿਕਟਾਂ ਦੇ ਦਿੰਦੇ ਹਾਂ, ਤੁਸੀਂ ਸਾਡੇ ਚੋਣ ਨਿਸ਼ਾਨ 'ਤੇ ਲੜੋ, ਵੀ ਤਿੰਨ ਚਾਰ ਸੀਟਾਂ ਪੰਜ ਸੀਟਾਂ ਤੁਹਾਨੂੰ ਦੇ ਦਿੰਦੇ ਹਾਂ। ਅਸੀਂ ਕਿਹਾ ਨਹੀਂ, ਅਸੀਂ ਨਿਸ਼ਾਨ ਤਾਂ ਫਿਰ ਅਸੀਂ ਤੁਹਾਡੇ ਵਿੱਚ ਰਲ ਗਏ। ਅਸੀਂ ਇੱਕ ਸਿਧਾਂਤਕ ਤੌਰ 'ਤੇ ਅਕਾਲੀ ਹਾਂ, ਅਸੀਂ ਕਿਸੇ ਹੋਰ ਪਾਸੇ ਨਹੀਂ ਜਾ ਸਕਦੇ, ਕਿਸੇ ਹੋਰ ਪਾਰਟੀ 'ਚ ਸਾਡਾ ਮਤਲਬ ਵੀ ਨਹੀਂ। ਸਾਡੀ ਆਪਦੀ ਪਾਰਟੀ 'ਚ ਨਾਰਾਜ਼ਗੀਆਂ ਠੀਕ ਹੈ, ਅਸੀਂ ਤਾਂ ਅੱਡ ਹੈ, ਪਰ ਇਸ ਕਰਕੇ ਅੱਜ ਅਸੀਂ ਸ਼ਾਮਲ ਹੋਏ ਤਾਂ ਵੀ ਆਪਦੀ ਅਕਾਲੀ ਦਲ ਦੇ ਵਿੱਚ ਆਏ, ਕਿਉਂਕਿ ਅਸੀਂ ਹੋਰ ਪਾਸੇ ਸੋਚ ਹੀ ਨਹੀਂ ਸਕਦੇ। ਪਰ ਜਿਹੜੇ ਲੋਕ ਜਿਨ੍ਹਾਂ ਨੂੰ ਕੋਈ ਇਹ ਵਿਚਾਰਧਾਰਾ ਨਾਲ ਕੋਈ ਲੈਣਾ ਦੇਣਾ ਹੀ ਨਹੀਂ, ਉਹ ਜਦ ਇਹੋ ਜਿਹੇ ਰੋਜ਼ ਪਾਰਟੀਆਂ ਬਦਲਦੇ ਆ ਤਾਂ ਲੋਕ ਉਸ ਨੂੰ ਪਸੰਦ ਨਹੀਂ ਕਰਦੇ। ਲੋਕ ਉਹਨਾਂ ਨੂੰ ਚਾਹੇ ਚੁੱਪ ਨੇ, ਪਰ ਉਹਨਾਂ ਦਾ ਮੌਕੇ 'ਤੇ ਆ ਕੇ ਜਵਾਬ ਜ਼ਰੂਰ ਦੇਣਗੇ।
ਬੀਜੇਪੀ ਨਾਲ ਜੇਕਰ ਗੱਠਜੋੜ ਹੁੰਦਾ, ਕਿਹੜੀਆਂ ਗੱਲਾਂ ਉਹਨਾਂ ਮੂਹਰੇ ਰੱਖੋਗੇ ਤੁਸੀਂ ਜੀ, ਜੇ ਮੰਨ ਲਓ ਫਿਊਚਰ ਹੁੰਦਾ ਜੀ?
ਦੇਖੋ, ਉਹ ਤਾਂ ਲੀਡਰਸ਼ਿਪ ਕਰੂਗੀ, ਮੈਂ ਤਾਂ ਕੋਈ ਐਸੀ ਨਹੀਂ, ਪਰ ਪੰਜਾਬ ਦੇ ਇਸ਼ੂ ਸਾਰੇ ਹੀ ਰੱਖੂਗੇ ਅਕਾਲੀ ਦਲ। ਕਿਸਾਨੀ ਦੇ ਨੇ, ਸਿੱਖਾਂ ਦੇ ਨੇ, ਸਾਡੇ ਬੰਦੀ ਸਿੰਘਾਂ ਦਾ ਹੈ, ਸਾਡੇ ਚਾਹੇ ਅੰਮ੍ਰਿਤਪਾਲ ਇਸ਼ੂ ਹੈ, ਚਾਹੇ ਹੋਰ ਵੀ ਕਈ ਨੇ ਇਸ਼ੂ, ਸਾਰਿਆਂ ਨੂੰ ਹੀ ਜਿਹੜਾ ਹੈ ਅਸੀਂ ਰੱਖਦੇ ਹਾਂ ਅਤੇ ਅਸੀਂ ਕਹਾਂਗੇ ਹੱਲ ਕਰਾਉਣ ਲਈ। ਸਮਝੌਤਾ ਹੋਵੇ ਨਾ ਹੋਵੇ ਉਹ ਤਾਂ ਬਾਅਦ ਦੀਆਂ ਗੱਲਾਂ ਨੇ।
ਈਡੀ ਮੂਹਰੇ ਪੇਸ਼ ਨਹੀਂ ਹੋ ਰਹੇ ਕੇਜਰੀਵਾਲ, ਕੋਰਟ 'ਚ ਜਾ ਰਹੇ ਨੇ।
ਉਹਨਾਂ ਦਾ ਅੰਦਰ ਦਾ ਜਿਹੜਾ ਚੋਰ ਹੈ ਨਾ, ਉਹ ਉਹ ਸਾਹਮਣੇ ਆ ਰਿਹਾ। ਨਹੀਂ, ਜੇ ਈਡੀ ਨੇ ਤੁਹਾਨੂੰ ਫੜਨਾ ਹੁੰਦਾ ਤਾਂ ਤੁਹਾਨੂੰ ਪਹਿਲਾਂ ਹੀ ਫੜ ਲੈਂਦੀ। ਤੁਸੀਂ ਜਵਾਬ ਕਿਉਂ ਨਹੀਂ ਦੇ ਰਹੇ ਈਡੀ ਨੂੰ? ਤੁਸੀਂ ਡਰ ਕੇ ਰਹੇ ਹੋ? ਜੇ ਉਹਨਾਂ ਦੇ ਕੋਈ ਸਵਾਲ ਨੇ, ਉਹਦਾ ਜਵਾਬ ਦਿਓ ਜਾ ਕੇ।
ਜੇ ਪੇਸ਼ ਜੇ ਸੱਚੇ ਹੁੰਦੇ ਤਾਂ ਉੱਥੇ ਪੇਸ਼ ਹੋ ਕੇ ਗੱਲ ਕਰਦੇ ਵੀ ਆਹ ਦੱਸੋ ਵੀ ਆਹ ਮੁੱਦੇ ਨੇ, ਇਹ ਤੁਹਾਡੇ ਸਵਾਲ ਨੇ ਤਾਂ ਮੈਂ ਜਵਾਬ ਦੇਵਾਂਗਾ।
ਦੱਸਦੀ ਕਿ ਲੋਕ ਸਭਾ ਚੋਣਾਂ ਦੇ ਚੱਲਦਿਆਂ ਸਿਆਸੀ ਅਖਾੜਾ ਪੂਰਾ ਭਖ ਚੁੱਕਿਆ। ਵੱਖ-ਵੱਖ ਰਾਜਨੀਤਿਕ ਲੀਡਰਾਂ ਦੇ ਵੱਲੋਂ ਇੱਕ ਦੂਜੇ ਦੇ ਪਾਰਟੀ ਦੇ ਉੱਤੇ ਸ਼ਬਦੀ ਹਮਲੇ ਕੀਤੇ ਜਾ ਰਹੇ ਨੇ, ਸ਼ਬਦੀ ਨਿਸ਼ਾਨੇ ਸਾਧੇ ਜਾ ਰਹੇ ਨੇ। ਉੱਥੇ ਹੀ ਜੇਕਰ ਸੰਗਰੂਰ ਤੋਂ ਗੱਲ ਕੀਤੀ ਜਾਵੇ, ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਮੀਤ ਨੂੰ ਕੈਬਨਿਟ ਮੰਤਰੀ ਨੇ ਉਹਨਾਂ ਨੂੰ ਆਪਣੀ ਮੈਦਾਨ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਪਰ ਉੱਥੇ ਹੀ ਅਕਾਲੀ ਦਲ ਦੇ ਅਤੇ ਕਾਂਗਰਸ ਦੇ ਵੱਲੋਂ ਹਜੇ ਤੱਕ ਆਪਣਾ ਕੋਈ ਉਮੀਦਵਾਰ ਨਹੀਂ ਐਲਾਨਿਆ, ਜਿਹਦੇ ਚੱਲਦਿਆਂ ਹੁਣ ਸਾਰਿਆਂ ਦੀ ਅੱਖ ਉੱਥੇ ਟਿਕੀ ਹੈ ਕਿ ਸੰਗਰੂਰ ਤੋਂ, ਕਿਉਂਕਿ ਸੰਗਰੂਰ ਇੱਕ ਸੀਐਮ ਚਿਹਰਾ ਅਤੇ ਹੌਟ ਸੀਟ ਹੈ, ਜਿਹਦੇ ਚੱਲਦਿਆਂ ਸਾਰਿਆਂ ਦੀ ਅੱਖ ਟਿਕੀ ਹੈ ਕਿ ਹੁਣ ਅਕਾਲੀ ਦਲ ਵੱਲੋਂ ਸੰਗਰੂਰ ਤੋਂ ਕਿਹੜਾ ਕੈਂਡੀਡੇਟ ਅਤੇ ਕਾਂਗਰਸ ਦੇ ਵੱਲੋਂ ਸੰਗਰੂਰ ਤੋਂ ਆਪਣਾ ਕਿਹੜਾ ਉਮੀਦਵਾਰ ਐਲਾਨਿਆ ਜਾਂਦਾ, ਜਿਹਦੀ ਟੱਕਰ ਜਿਹਦੀ ਜਿਹਦੀ ਟੱਕਰ ਜਿਹੜੀ ਉਹਨੂੰ ਦੇਖਣ ਵਾਲੀ ਹੋਵੇਗੀ, ਕਿਉਂਕਿ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਬੜੇ ਵਾਅਦੇ ਦੇ ਨਾਲ ਸਰਕਾਰ ਦੇ ਵਿੱਚ ਸੱਤਾ ਦੇ ਵਿੱਚ ਆਈ ਸੀ, ਪਰ ਉੱਥੇ ਹੁਣ ਇਸ ਪਾਰਟੀ ਦਾ ਲੋਕਾਂ ਦੇ ਵੱਲੋਂ ਕਾਫੀ ਵਿਰੋਧ ਦੇਖਣ ਨੂੰ ਮਿਲ ਰਿਹਾ, ਕਿਉਂਕਿ ਲਗਾਤਾਰ ਪਹਿਲਾਂ ਅਕਾਲੀ ਦਲ, ਕਾਂਗਰਸ ਅਤੇ ਹੁਣ ਆਮ ਆਦਮੀ ਪਾਰਟੀ, ਤਿੰਨਾਂ ਪਾਰਟੀਆਂ ਦਾ ਲੋਕਾਂ ਦੇ ਵੱਲੋਂ ਜਿਹੜਾ ਵਿਰੋਧ ਕੀਤਾ ਜਾ ਰਿਹਾ। ਹੁਣ ਦੇਖਣਾ ਹੋਵੇਗਾ ਸਰਕ ਲੋ ਆਮ ਲੋਕਾਂ ਦੇ ਵੱਲੋਂ ਕਿਸ ਪਾਰਟੀ ਨੂੰ ਕਿਸ ਪਾਰਟੀ 'ਤੇ ਭਰੋਸਾ ਜਤਾਇਆ ਜਾਂਦਾ ਹੈ ਅਤੇ ਕਿਸ ਪਾਰਟੀ ਨੂੰ ਹੁਣ ਮੌਕਾ ਦਿੱਤਾ ਜਾਂਦਾ ਹੈ।